ਮਾਵਾਂ ਮਾਵਾਂ ਠੰਡੀਆਂ ਛਾਵਾਂ, ਤੁਰ ਜਾਣ ਤੇ ਮੁੜ ਕੇ ਲੱਭਦੀਆਂ ਨਹੀਂ। ਬਿਨ ਮਾਵਾਂ ਤੋਂ ਘਰ ਵਿੱਚ ਰੌਣਕਾਂ ਲੱਗਦੀਆਂ ਨਹੀਂ। ਬਿਨ ਮਾਵਾਂ ਤੋਂ ਘਰ ਵਿੱਚ ਰੌਣਕਾਂ ਲੱਗਦੀਆਂ ਨਹੀਂ। ਮਾਹੌਲ ਵੇਖ ਕੇ ਇਹ ਕੁਝ ਬੋਲ ਯਾਦ ਆ ਗਏ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਸਾਂਝੀਆਂ ਕੀਤੀਆਂ ਨੇ Sanjiv Bawa ਸਾਡੇ ਪੱਤਰਕਾਰ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਹਰੇ ਭਰੇ ਰੁੱਖ ਲਗਾਏ ਜਾ ਰਹੇ ਨੇ। ਗਰਮੀ ਤੋਂ ਦੁਖੀ ਹੋ ਕੇ ਸਾਡੇ ਪੱਤਰਕਾਰ ਨੇ ਮੋਢੇ ਤੇ ਚੱਕ ਲਈ ਕਹੀ। ਪੱਤਰਕਾਰ ਜਤਿੰਦਰ ਸਿੰਘ ਔਲਖ, ਜੋ ਕਿ ਗੁਰਦਾਸਪੁਰ ਤੋਂ ਇੱਕ ਸੀਨੀਅਰ ਤੇ ਵਿਸ਼ਿਸ਼ਟ ਪੱਤਰਕਾਰ ਨੇ, ਉਹਨਾਂ ਨੇ ਆਪਣੇ ਪਿੰਡ ਖੋਖਰ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਤੇ ਨੌਜਵਾਨਾਂ ਤੇ ਪੰਚਾਇਤ ਦੇ ਨਾਲ ਰਲ ਕੇ ਆਪਣੇ ਪਿੰਡ ਦੀਆਂ ਖੁੱਲ੍ਹੀਆਂ ਥਾਵਾਂ ਦੇ ਉੱਤੇ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਬਹੁਤ ਸਾਰੇ ਬੂਟੇ ਜੋ ਕਿ ਫਲਾਂ ਵਾਲੇ ਬੂਟੇ ਲਗਾਏ ਜਾ ਰਹੇ ਨੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਤਕਰੀਬਨ ਤਕਰੀਬਨ ਇੱਕ ਹਜ਼ਾਰ ਬੂਟਾ ਜਿਹੜਾ ਆ ਲਗਾਉਣ ਦੇ ਲਈ ਅਸੀਂ ਅੱਗੇ ਚੱਲ ਰਹੇ ਹਾਂ। ਬਹੁਤ ਸਾਰੇ ਬੂਟੇ ਅਸੀਂ ਲਗਾ ਚੁੱਕੇ ਹਾਂ ਤੇ ਬਹੁਤ ਸਾਰੇ ਬੂਟੇ ਲਗਾਉਣ ਵਾਲੇ ਵੀ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੂਟੇ ਜਿਹੜੇ ਆ ਲਗਾਏ ਜਾਣਗੇ, ਜਿਨ੍ਹਾਂ ਦੇ ਵਿੱਚ ਫਿਲਹਾਲ ਉਹਨਾਂ ਦੇ ਪਿੰਡ ਦੇ ਨੌਜਵਾਨ ਜਿਹੜੇ ਆ ਉਹ ਸਾਥ ਦੇ ਰਹੇ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਬੋਲ ਤੁਹਾਡੇ ਨਾਲ ਸਾਂਝੇ ਕੀਤੇ ਜੀ ਕਿ ਮਾਵਾਂ ਮਾਵਾਂ ਠੰਡੀਆਂ ਛਾਵਾਂ, ਤੁਰ ਜਾਣ ਤੇ ਮੁੜ ਕੇ ਲੱਭਦੀਆਂ ਨਹੀਂ। ਮਾਵਾਂ ਨੂੰ ਅਸੀਂ ਰੋਕ ਵੀ ਨਹੀਂ ਸਕਦੇ ਤੇ ਮਾਵਾਂ ਦੁਬਾਰਾ ਲਿਆ ਵੀ ਨਹੀਂ ਸਕਦੇ, ਪਰ ਜੇਕਰ ਛਾਵਾਂ ਤੁਰ ਜਾਣ ਤੇ ਅਸੀਂ ਇੱਕ ਵੱਡਾ ਉਪਰਾਲਾ ਕਰਕੇ ਛਾਵਾਂ ਮੋੜ ਕੇ ਲਿਆ ਸਕਦੇ ਹਾਂ। ਜਿਵੇਂ ਕਿ ਸਾਡੇ ਪਿੰਡ ਦੇ ਵਿੱਚੋਂ ਅਗਰ ਇੱਕ ਬੂਟਾ ਵੱਢਿਆ ਜਾਂਦਾ ਤੇ ਉੱਥੇ ਤਿੰਨ ਤੋਂ ਚਾਰ ਬੂਟੇ ਲਗਾ ਕੇ ਆਉਣ ਵਾਲੇ ਸਮੇਂ ਦੇ ਲਈ ਅਸੀਂ ਛਾਂ ਦੇ ਲਈ ਇੱਕ ਉਪਰਾਲਾ ਕਰ ਸਕਦੇ ਹਾਂ। ਆਪਣੇ ਨਹੀਂ ਤੇ ਆਪਣੇ ਬੱਚਿਆਂ ਦੇ ਲਈ ਇੱਕ ਬੂਟਾ ਜ਼ਰੂਰ ਲਗਾਓ ਤਾਂ ਕਿ ਉਹਨਾਂ ਨੂੰ ਕਦੇ ਆਕਸੀਜਨ ਦੀ ਕਮੀ ਨਾ ਆਵੇ, ਕਿਉਂਕਿ ਆਕਸੀਜਨ ਬਹੁਤ ਜ਼ਰੂਰੀ ਹੈ। ਜੀਣਾ ਤੇ ਆਕਸੀਜਨ ਤੇ ਪਾਣੀ ਦੀ ਸੰਭਾਲ ਜ਼ਰੂਰੀ ਹੈ। ਪਾਣੀ, ਆਕਸੀਜਨ ਰੁੱਖਾਂ ਦੇ ਨਾਲ ਹੀ ਮਿਲੇਗੀ। ਰੁੱਖ ਹੋਣਗੇ, ਮੀਂਹ ਪੈਣਗੇ ਤੇ ਪਾਣੀ ਆਏਗਾ। ਰੁੱਖ ਹੋਣਗੇ ਤੇ ਠੰਡੀਆਂ ਛਾਵਾਂ ਹੋਣਗੀਆਂ ਤੇ ਆਕਸੀਜਨ ਹੋਵੇਗੀ।
ਗੁਰਦਾਸਪੁਰ ਤੋਂ ਵਿਸ਼ਿਸ਼ਟ ਤੇ ਸੀਨੀਅਰ ਪੱਤਰਕਾਰ ਜਤਿੰਦਰ ਸਿੰਘ ਔਲਖ ਦਾ ਇਹ ਵੱਡਾ ਉਪਰਾਲਾ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਖੁਦ ਹੀ ਕਹੀ ਲੈ ਕੇ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ ਨੇ। ਤੁਸੀਂ ਵੀ ਇੱਕ ਉਪਰਾਲਾ ਜ਼ਰੂਰ ਕਰੋ, ਆਪਣੇ ਨੇੜੇ ਤੇੜੇ, ਆਪਣੇ ਲਾਗੇ ਚਾਗੇ ਦੀਆਂ ਖਾਲੀ ਪਈਆਂ ਥਾਵਾਂ ਦੇ ਉੱਤੇ ਬੂਟੇ ਜ਼ਰੂਰ ਲਗਾਓ, ਫਲਾਂ ਵਾਲੇ ਤੇ ਛਾਂਦਾਰ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋ ਸਕੇ। ਪੱਤਰਕਾਰਾਂ ਨੇ ਪੱਤਰਕਾਰ ਜਤਿੰਦਰ ਸਿੰਘ ਔਲਖ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਾਰੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰਿਆਂ ਦਾ ਅੱਜ ਸਵਾਗਤ ਕਰਦਾ। ਤੇ ਇਹ ਜਿਹੜੀ ਮੁਹਿੰਮ ਆ, ਅਸੀਂ ਪ੍ਰੇਰਿਤ ਹੋ ਕੇ, ਬੜੇ ਚਿਰ ਤੋਂ ਪ੍ਰੇਰਿਤ ਸੀ ਤੇ ਪਿਛਲੇ ਸਾਲਾਂ 'ਚ ਵੀ ਅਸੀਂ ਥੋੜਾ ਜਿਹਾ ਕੰਮ ਕੀਤਾ ਸੀ, ਪਰ ਇਸ ਵਾਰ ਅਸੀਂ ਆਪਣੇ ਪਿੰਡ ਤੋਂ, ਪਿੰਡ ਖੋਖਰ ਤਿੰਨ ਸੌ ਚੁਤਾਲੀ ਨਵੀਪੁਰ ਦੇ ਲਾਗੇ ਆ, ਜ਼ਿਲ੍ਹਾ ਗੁਰਦਾਸਪੁਰ, ਸ਼ੁਰੂਆਤ ਕੀਤੀ ਹੈ ਤੇ ਫਲਾਂ ਵਾਲੇ ਬੂਟੇ ਜਿਹੜੇ ਅਸੀਂ ਜ਼ਿਆਦਾ ਲਾਏ ਆ। ਉਸ ਤੋਂ ਬਾਅਦ ਕੀ ਹੈ ਕਿ ਹੁਣ ਸਾਡਾ ਜਿਹੜਾ ਟੀਚਾ ਵਾ ਇਸ ਵਾਰ, ਸਾਡੀ ਇੱਕ ਸੰਸਥਾ ਹੈਗੀ ਏਕਤਾ ਪੰਜਾਬ ਦੀ, ਉਹਦੇ ਵਿੱਚ ਗੁਰਕੁਲ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਆ ਤੇ ਉਹਦੇ ਚ ਅਸੀਂ ਉਹਦਾ ਸਲੋਗਨ ਰੱਖਿਆ ਏਕਤਾ ਪੰਜਾਬ ਦੀ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ, ਕਿਉਂਕਿ ਅਸੀਂ ਧਰਮ ਰਹਿਤ, ਜਾਤ ਰਹਿਤ ਤੇ ਇੱਕ ਜਿਹੜੇ ਪੰਜਾਬ 'ਚ ਆ, ਜਿਹੜੇ ਪੰਜਾਬ ਦੇ ਵਸਿੰਦੇ ਨੇ ਹੈ, ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਪੰਜਾਬ ਨੂੰ ਵਧੀਆ ਇੱਕ ਸਮੁੱਚਾ ਤੇ ਜਿਹੜਾ ਪੰਜਾਬ ਪੁਰਾਣਾ ਪੰਜਾਬ ਸੀ, ਜਿਹ 'ਚ ਇੱਕ ਦੂਜੇ ਨਾਲ ਪਿਆਰ ਸੀ, ਉਹ ਸੇਧ ਲੈ ਕੇ ਚੱਲੇ ਆ। ਤੇ ਉਹ ਸੇਧ ਜਿਹੜੀ ਆ ਰੁੱਖ ਤੋਂ ਸਟਾਰਟ ਹੁੰਦੀ ਆ, ਕਾਰਨ ਕਿ ਰੁੱਖ ਜਦੋਂ ਛਾਂ ਦਿੰਦਾ, ਇਹ ਇਹ ਨਹੀਂ ਵੇਂਦਾ ਕਿ ਇਹਦੇ ਥੱਲੇ ਕੌਣ ਬੈਠਾ ਵਾ। ਇਹਦੇ ਥੱਲੇ ਜਿਹੜਾ ਵੀ ਬਹੇਗਾ ਉਹਨੂੰ ਉਹ ਫਲ ਵੀ ਦੇਗਾ, ਜੇ ਫਲ ਵਾਲਾ ਹੋਏਗਾ ਤੇ ਉਹਨੂੰ ਉਹ ਛਾਂ ਵੀ ਦੇਗਾ। ਸੋ ਅਸੀਂ ਜੇ ਇਹਨਾਂ ਰੁੱਖਾਂ ਵਾਂਗ ਹੀ ਹੋ ਜਾਈਏ ਤੇ ਇਹ ਉਹਦੇ ਅਕੋਰਡਿੰਗ ਸਾਡਾ ਜਿਹੜਾ ਪੰਜਾਬ ਆ ਉਹ ਬੜਾ ਵਧੀਆ ਹੋ ਜਾਂਦਾ, ਕਿਉਂਕਿ ਆ ਪਿਛਲੇ ਦਿਨਾਂ 'ਚ ਦੇਖਿਆ ਜਾਏ ਤੇ ਬੜਾ ਭਾਈਚਾਰਕ ਜਿਹੜੀ ਸਾਂਝ ਸੀ ਉਹ ਟੁੱਟਦੀ ਨਜ਼ਰ ਆ ਰਹੀ ਸੀ, ਕਿਉਂਕਿ ਇਹਦੇ 'ਚ ਅਸੀਂ ਆਪਣੇ ਜਿਹੜੇ ਸਾਡੇ ਮਿੱਤਰ ਹੈਗੇ ਨੇ, ਕਿਉਂਕਿ ਅਸੀਂ ਵੀ ਮੀਡੀਆ ਨਾਲ ਆ, ਅਸੀਂ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕਿਉਂਕਿ ਅਸੀਂ ਹਰ ਉਹ ਜਿਹੜੀ ਚੀਜ਼ ਜ਼ਰੂਰਤ ਨਹੀਂ ਆ, ਅਸੀਂ ਉਹ ਵੀ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਹਾਂ ਜੀ ਆਉਂ ਹੋ ਗਿਆ, ਫਲਾਣ ਹੋ ਗਿਆ। ਇੱਕ ਬੰਦੇ ਦੇ ਬਿਆਨ ਦੇ ਨਾਲ ਸਾਰਾ ਪੰਜਾਬ ਜਿਹੜਾ ਉਹ ਅੱਗ 'ਚ ਪੈ ਚੱਲਿਆ ਸੀ, ਕਿਉਂਕਿ ਅਸੀਂ ਇੱਥੇ ਸਾਰੇ ਇੱਕ ਆ, ਕਿਉਂਕਿ ਇਹ ਗੁਲਦਸਤਾ ਵਾ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਨੇ ਭਾਈ ਭਾਈ। ਅਸੀਂ ਨਹੀਂ ਕਿਹਾ, ਇਹ ਪੁਰਾਣਾ ਸਲੋਗਨ ਆ ਜਿਹੜਾ ਚੱਲਦਾ ਆਂਦਾ ਵਾ। ਤੇ ਹੁਣ ਇਹ ਨਹੀਂ ਕਿ ਅਸੀਂ ਮਤਲਬ ਕਿ ਅੱਜ ਕੱਲ ਜ਼ਿਆਦਾ ਪੜ੍ਹ ਲਿਖ ਗਏ ਆ ਤੇ ਜ਼ਿਆਦਾ ਹਾਈਪਰ ਹੋਈਏ। ਸੋ ਇਹ ਰੁੱਖ ਜਿਹੜੇ ਨੇ ਇਹ ਸੇਧ ਬੜੀ ਦਿੰਦੇ ਨੇ।
ਕਿਹੜੀ ਜਗ੍ਹਾ ਤੇ ਲਗਾਇਆ ਗਿਆ ਇੱਥੇ ਸਫਾਈ?
ਇਹ ਇੱਥੇ ਸਾਡੇ ਪਿੰਡ ਨਾ ਡਿਸਪੈਂਸਰੀ ਆ, ਮਤਲਬ ਪੰਚਾਇਤ ਨੇ ਡਿਸਪੈਂਸਰੀ ਬਣਾਈ ਸੀ ਬੜੀ ਪੁਰਾਣੀ, ਇਹਦੇ ਚ ਬਹੁਤ ਜਗ੍ਹਾ ਪਈ ਸੀ ਸਾਡੇ ਕੋਲ, ਲਗਭਗ ਇਹ ਪੰਜ ਤੋਂ ਛੇ ਕਨਾਲਾਂ ਚ ਜਗ੍ਹਾ 'ਚ ਡਿਸਪੈਂਸਰੀ ਸੀ। ਤੇ ਅਸੀਂ ਇਹਦੇ ਵਿੱਚ ਜਿਹੜੇ ਆ ਬੂਟੇ ਜਿਹੜੇ ਅਸੀਂ ਲਾਏ ਆ ਸਾਈਡ ਤੇ, ਕੱਲ ਨੂੰ ਜੇ ਇਹਦੀ ਡਿਵੈਲਪਮੈਂਟ ਵੀ ਹੁੰਦੀ ਆ ਤੇ ਇੱਕ ਜਗ੍ਹਾ ਬਿਲਕੁਲ ਖਾਲੀ ਆ। ਤੇ ਇਹਦੇ ਚ ਨਾ ਬਹੁਤ, ਕਿਉਂਕਿ ਜਦੋਂ ਪਈ ਜਗ੍ਹਾ ਹੋਏ ਤੇ ਲੋਕ ਉਹਦੇ ਚ ਕੁਛ ਨਾ ਕੁਛ ਕਰ ਵੀ ਦਿੰਦੇ ਆ। ਅਸੀਂ ਇਹਦੀ ਸਫਾਈ ਕਰਕੇ ਪਹਿਲੇ ਮਿੱਟੀ ਪਾਈ ਸੀ, ਉਸ ਤੋਂ ਬਾਅਦ ਇਹ ਥੜਾ ਵੀ ਬਣਾਇਆ ਜਿਹੜਾ ਲੋਕ ਹਸਪੀਟਲ ਆਉਂਦੇ, ਜੇ ਕਿਤੇ ਲਾਈਟ ਬੰਦ ਹੋਏ ਤੇ ਉਹ ਆਣ ਕੇ ਇੱਥੇ ਬੈਠ ਵੀ ਸਕਦੇ ਨੇ। ਸੋ ਇਹ ਇੱਕ ਸੇਧ ਆ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਆ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸਾਰਿਆਂ ਨੇ ਸਹਿਯੋਗ ਦਿੱਤਾ ਵਾ ਤੇ ਅੱਜ ਅਸੀਂ ਜਿਹੜਾ ਵਾ ਇੱਥੇ ਮਤਲਬ ਇਹ ਕੰਮ ਕੀਤਾ। ਤੇ ਦੂਜਾ ਅਸੀਂ ਕਿਸੇ ਨੂੰ ਛੇੜਿਆ ਵੀ ਨਹੀਂ ਆ, ਜਿੰਨੇ ਜੋ ਜੋ ਇੱਥੇ ਕੀਤਾ ਅਸੀਂ ਉਹਨੂੰ ਇੱਕ ਵੀ ਚੀਜ਼ ਨੂੰ ਹੱਥ ਨਹੀਂ ਲਾਇਆ। ਅਸੀਂ ਸਿਰਫ ਜਿਹੜੀ ਪਈ ਜਗ੍ਹਾ ਸੀ ਉਹਨੂੰ ਵਰਤਿਆ, ਕਿਉਂਕਿ ਅਸੀਂ ਕਿਸੇ ਨੂੰ ਦੁਖੀ ਕਰਕੇ ਕੋਈ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਤੇ ਸਿਰਫ ਇੱਕੋ ਸਾਡਾ ਹੀ ਸੇਧ ਹੈ ਕਿ ਅਸੀਂ ਰੁੱਖ ਲਾਉਣਾ ਚਾਹੁੰਦੇ ਹਾਂ। ਹੁਣ ਸਾਨੂੰ ਬਹੁਤ ਸਾਰੀਆਂ ਫੋਨ ਕਾਲਸ ਵੀ ਆ ਰਹੀਆਂ ਕਿ ਸਾਡੇ ਵੀ ਪਿੰਡਾਂ 'ਚ ਮਤਲਬ ਇਹ ਉਪਰਾਲਾ ਕਰੋ। ਅਸੀਂ ਹਰ ਪਿੰਡ 'ਚ, ਕਿਉਂਕਿ ਸਾਡਾ ਟੀਚਾ ਇੱਕ ਹਜ਼ਾਰ ਬੂਟਾ ਲਾਉਣ ਦਾ ਵਾ, ਤੇ ਅਸੀਂ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬੂਟੇ ਤਾਂ ਹੀ ਲਾਵਾਂਗੇ ਜੇ ਤੁਸੀਂ ਪਾਲੋਗੇ ਤੇ, ਕਿਉਂਕਿ ਬੂਟੇ ਲਾਉਣੇ ਸੌਖੇ ਨੇ, ਇਹਨਾਂ ਨੂੰ ਪਾਲਣਾ ਔਖਾ ਵਾ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਆਓ ਅਸੀਂ ਰਲ ਮਿਲ ਕੇ ਇਹਦਾ ਸਹਿਯੋਗ ਦਈਏ। ਤੇ ਤੁਹਾਡਾ ਵੀ ਧੰਨਵਾਦ ਅੱਜ ਕੱਕੜ ਸਾਹਿਬ ਤੇ ਹਰੀਸ਼ ਜੀ ਦਾ, ਹਰੀਸ਼ ਜੀ ਦਾ ਤੇ ਦੂਜਾ ਕਵਲ ਜੀ ਦਾ, ਕਿ ਜਿਹੜੇ ਅੱਜ ਇੱਥੇ ਸਾਡੇ ਨਗਰ 'ਚ ਆਏ ਨੇ। ਤੁਹਾਡਾ ਸਵਾਗਤ ਆ ਤੇ ਤੁਸੀਂ ਵੀ ਯੋਗਦਾਨ ਪਾਇਆ, ਤੁਸੀਂ ਵੀ ਬੂਟੇ ਲਾਏ ਆ। ਜਿਹੜੇ ਹੁਣ ਤੁਸੀਂ ਬੂਟੇ ਲਾ ਕੇ ਗਏ ਜੇ, ਪਾਲਾਂਗੇ ਅਸੀਂ ਤੇ ਆਣ ਕੇ ਫਲ ਤੁਸੀਂ ਖਾਣਾ ਵਾ। ਧੰਨਵਾਦ ਜੀ।
ਮੇਰਾ ਨਾਂ ਜੀ ਰੁਪਿੰਦਰ ਸਿੰਘ ਗਰਾਇਆ, ਸਾਬਕਾ ਮੈਂਬਰ ਪੰਚਾਇਤ ਸਮਿਤੀ ਗੁਰਦਾਸਪੁਰ। ਅੱਜ ਪਿੰਡ ਖੋਖਰ ਦੇ ਯੂਥ ਔਰ ਪੰਚਾਇਤ ਸਾਰੇ ਮੁੱਦਪਰ ਸਾਥੀ ਗ੍ਰੀਨ ਮੁਹਿੰਮ ਦਾ ਸ਼ੁਰੂਆਤ ਕੀਤੀ ਅੱਜ ਅਸੀਂ। ਇਹ ਸਾਡੀ ਡਿਸਪੈਂਸਰੀ, ਇਹਦੇ ਲਾਗੇ ਜਿਹੜਾ ਵਿਗਾ ਥਾਂ ਆ, ਚਾਰ ਕਨਾਲਾਂ ਖਾਲੀ ਸੀ ਤੇ ਵੇਖਿਆ ਵੀ ਪੋਲੂਸ਼ਨ ਬਹੁਤ ਜ਼ਿਆਦਾ ਹੋ ਰਿਹਾ। ਅੱਜ ਤੋਂ ਜੇ ਉਹ ਪੰਜਾਹ ਸਾਲ ਪਿੱਛੇ ਨੂੰ ਜਾਈਏ ਨਾ, ਤੇ ਇਹ ਜਿਹੜਾ ਪਿੰਡ ਸਾਡਾ ਇਹ ਜੰਗਲ ਦੇ ਵਿੱਚ ਵਸਿਆ ਏ। ਹਰ ਘਰ ਦੇ ਵਿੱਚ ਪੰਜ ਪੰਜ ਛੇ ਛੇ ਫਲਦਾਰ ਔਰ ਸ਼ਾਨਦਾਰ ਦਰਖਤ ਦੀ। ਅਜੋਕੇ ਸਮੇਂ ਦੇ ਵਿੱਚ ਲੋਕਾਂ ਨੇ ਕੀ ਕੀਤਾ ਵੀ ਕਹਿੰਦੇ ਘਰਾਂ 'ਚ ਖਲਾਰਾ ਪੈਂਦਾ ਪੱਤਿਆਂ ਦਾ, ਸਾਰੇ ਦਰਖਤ ਜਿਹੜੇ ਉਹਨਾਂ ਦੀ ਕਟਾਈ ਕਰ ਦਿੱਤੀ ਹੈ ਤੇ ਉਹ ਜਿਸ ਕਰਕੇ ਨਾ ਕਿਤੇ ਬਹਿਣ ਨੂੰ ਛਾਂ ਹੀ ਆ ਤੇ ਲੋਕਾਂ ਦਾ ਜਿਹੜਾ ਸਾਹ ਆ ਗਰਮੀ ਨੇ ਤੇ ਪੋਲੂਸ਼ਨ ਨੇ ਕੁੱਟਿਆ। ਅੱਜ ਅਸੀਂ ਸੁਨੇਹਾ ਦਿੰਦੇ ਆ ਵੀ ਇੱਥੇ ਅਸੀਂ ਕੋਈ ਪੰਜਾਹ ਪੌਦੇ ਲਿਆਂਦੇ ਆ ਫਲਦਾਰ ਤੇ ਛਾਂਦਾਰ, ਤੇ ਸਾਰਿਆਂ ਨੂੰ ਸੁਨੇਹਾ ਦਿੰਦੇ ਆ ਵੀ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਛਾਂ ਵਾਲੇ ਦਰਖਤ ਲਾਓ ਤਾਂ ਕਿ ਤੁਸੀਂ ਛਾਂ ਦਾ ਆਨੰਦ ਵੀ ਮਾਣੋ ਤੇ ਆਕਸੀਜਨ ਵੀ ਸਾਨੂੰ ਜਿਹੜੀ ਪੂਰੀ ਮਿਲ ਸਕੇ।
ਕਿੰਨੇ ਨੌਜਵਾਨ ਨੇ ਆਏ ਤੁਹਾਡੇ ਨਾਲ ਪਿੰਡ ਦੇ ਸਾਰੇ?
ਸਾਰਾ ਨੌ ਯੂਥ ਇਸ ਕੰਮ ਨੂੰ ਤਰਜੀਹ ਦੇ ਰਿਹਾ ਜੀ। ਸਾਰੇ ਆ ਕੰਮ ਲੱਗੇ ਸੀ, ਕੋਈ ਕੱਦੂ ਕਰ ਰਿਹਾ, ਕੋਈ ਕੁਛ ਕਰ ਰਿਹਾ, ਖਾਦ ਪਾ ਰਿਹਾ, ਪਰ ਅੱਜ ਅਸੀਂ ਟਾਈਮ ਦਿੱਤਾ ਸੀਗਾ, ਸਾਰੇ ਸਾਥੀ ਨਾਲ ਨੇ ਸਾਡੇ।
ਕੀ ਕਹਿਣਾ ਚਾਹੁੰਦੇ ਹੋਰ ਵੀ ਲੋਕਾਂ ਨੂੰ?
ਹੋਰ ਲੋਕਾਂ ਨੂੰ ਅਸੀਂ ਸੁਨੇਹਾ ਦਿੰਦੇ ਆ ਭਾਈ ਇਹ ਜਿਹੜਾ ਹੋ ਚੱਲਿਆ ਸਭ ਕੁਛ ਪੱਧਰਾ ਵੀ, ਦੂਜਾ ਰੜਾ ਮੈਦਾਨ, ਇਹ ਵੱਧ ਤੋਂ ਵੱਧ ਦਰਖਤ ਲਾਓ। ਦਰਖਤਾਂ ਤੋਂ ਬਿਨਾਂ ਇੱਧਰ ਹਿਮਾਚਲ ਵੱਲ ਚੱਲ ਜਾਓ, ਲੋਕੀ ਕੀ ਕਰਨ ਜਾਂਦੇ ਆ ਉੱਧਰ, ਜਿਹੜਾ ਵਾਤਾਵਰਨ ਹੈ ਸਾਫ ਸੁਥਰਾ ਆ ਦਰਖਤ ਹੋਣ ਕਰਕੇ। ਪਰ ਸਾਡੇ ਲੋਕਾਂ ਨੇ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ। ਵੱਧ ਤੋਂ ਵੱਧ ਦਰਖਤ ਆਪਣੀ ਪੈਲੀ ਦੇ ਵਿੱਚ, ਆਪਣੇ ਘਰਾਂ 'ਚ, ਕਿਤੇ ਨਹੀਂ ਕੋਈ ਪੱਤਿਆਂ ਦਾ ਖਲਾਰਾ ਪੈ ਚੱਲਿਆ, ਵੱਧ ਤੋਂ ਵੱਧ ਦਰਖਤ ਘਰਾਂ ਦੇ ਵਿੱਚ ਲਾਓ।